ਗੁਰਫਤਿਹ ਜੀ। ਸਾਰੀਆਂ ਸੰਗਤਾਂ ਨੂੰ ਅਪੀਲ ਆ ਭਾਈ, ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲਿਜਾਣ ਵਾਸਤੇ ਸਮੱਗਰੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ 10-15 ਦਿਨ ਕੁਛ ਨਹੀਂ ਕਰਨਾ। ਜੋ ਖਾਣ ਪੀਣ ਦੀ ਸਮੱਗਰੀ ਉਹਨਾਂ ਨੂੰ ਚਾਹੀਦੀ ਆ, ਉਹ ਆਪਣੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਉਹਨਾਂ ਨੇ ਜਾ ਕੇ ਉੱਥੇ ਲੰਗਰ ਲਾ ਛੱਡੇ ਆ, ਉਹਨਾਂ ਦੀ ਸੇਵਾ ਚੱਲ ਰਹੀ ਆ। ਉੱਥੇ ਸੇਵਾ, ਹੱਥੀਂ ਸੇਵਾ ਕਰਨ ਵਾਸਤੇ ਜੇ ਸੰਗਤ ਵੱਧ ਤੋਂ ਵੱਧ ਪਹੁੰਚੇ, ਉਹ ਪਹੁੰਚਣਾ ਚਾਹੀਦਾ। ਗੱਟੇ ਭਰਨ ਵਾਸਤੇ ਸੰਗਤ ਚਾਹੀਦੀ ਆ, ਲੰਗਰ ਵਰਤਾਉਣ, ਗਾਂਹ ਸਮਾਨ ਪਹੁੰਚਾਉਣ ਵਾਸਤੇ ਘਰਾਂ ਤੀਕ ਸੰਗਤ ਦੀ ਲੋੜ ਆ। ਸਮਾਨ ਉੱਥੇ ਬਹੁਤ ਜ਼ਿਆਦਾ ਆ, ਸਮਾਨ ਦੀ ਕੋਈ ਜ਼ਰੂਰਤ ਨਹੀਂ, ਸੰਗਤ ਜਾਵੇ ਹੱਥੀਂ ਕੰਮ ਕਰਨ ਵਾਲੀ। ਅੱਛਾ, ਇੱਕ ਬੇਨਤੀ ਤਾਂ ਇਹ ਹੋ ਗਈ, ਇੱਕ ਬੇਨਤੀ ਇਹ ਹੋ ਗਈ ਆ, ਆਪਾਂ ਜਿੰਨਾ ਵੀ ਸਮਾਨ ਉੱਥੇ ਲਿਜਾਣਾ, ਹੁਣ ਕੋਈ ਨਹੀਂ ਲਿਜਾਣਾ। ਆਪ ਨੂੰ ਚਾਹੀਦੀ ਆ DAP, ਕਣਕ ਦਾ ਬੀਜ, ਡੀਜ਼ਲ, ਟਰੈਕਟਰ, ਉਹ ਸਾਰਾ ਸਮਾਨ ਇਕੱਤਰ ਕਰਕੇ ਰੱਖੋ। ਇੱਕ ਪਿੰਡ ਇੱਕ ਪਿੰਡ ਨੂੰ ਗੋਦ ਲੈ ਲੇ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ ਮੇਰੀ, ਦਾਸ ਬਾਬਾ ਨਾਇਬ ਸਿੰਘ ਨਵਾਂ ਕਿਲ੍ਹਾ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜਿਵੇਂ ਸਾਡਾ ਪਿੰਡ ਕਿਲ੍ਹਾ ਨਵਾਂ, ਉਹ ਸਾਡੇ ਜਿੰਨਾ ਵੀ ਕਲੱਬ, ਸਾਡੀ ਇਹ ਜਿਹੜੀ ਸੁਸਾਇਟੀ ਆ, ਉਹ ਕੰਮ ਕਰ ਰਹੀ ਆ। ਉਹ ਵਿਚਾਰ ਕਰ ਰਹੇ ਕਿ ਇੱਕ ਦੋ ਪਿੰਡ ਆਪਾਂ ਵੀ ਗੋਦ ਲੈਣ ਦੀ ਕੋਸ਼ਿਸ਼ ਕਰਾਂਗੇ, ਹਜੇ ਲਏ ਨਹੀਂ, ਉਹਨਾਂ ਨਾਲ ਵਿਚਾਰ ਚੱਲ ਰਹੀ ਆ। ਮੈਂ ਦੂਜੀਆਂ ਸੰਗਤਾਂ ਨੂੰ ਬੇਨਤੀ ਕਰਦਾ, ਇੱਕ ਇੱਕ ਪਿੰਡ, ਜਾਣੀ ਕਿ ਉੱਥੇ 1000 ਕੁ ਕਿੱਲੇ ਦੀ ਕਰੀਬ ਇੱਕ ਪਿੰਡ ਕੋਲੇ ਜ਼ਮੀਨ ਆ, 600-700 ਵੋਟ ਉਹਨਾਂ ਦੀ ਹੈਗੀ ਆ ਇੱਕ ਪਿੰਡ ਦੀ, 1000, 1500, 2000 ਕਿੱਲੇ ਦੀ ਆਪਣਾ ਰੇਂਜ 'ਚ ਉਹਨਾਂ ਕੋਲ ਜ਼ਮੀਨ ਆ। ਆਪਾਂ ਉਹਨੂੰ ਵੱਧ ਤੋਂ ਵੱਧ ਸਵਾਰ ਕੇ, ਰੇਤਾ ਚੱਕ ਕੇ, ਕਣਕ ਬੀਜ ਕੇ ਦੇਣੀ ਆ। ਖਾਣ ਪੀਣ ਦਾ ਜੁਗਾੜ ਕੁਦਰਤੀ ਆਪੇ ਹੋ ਜਾਂਦਾ ਤਾਂ ਸੰਗਤਾਂ ਕਰ ਦਿੰਦੀਆਂ। ਇਹ ਵੱਡਾ ਮਸਲਾ, ਜੇ ਕਿਸੇ ਭਰਾ ਦਾ ਪਸ਼ੂ ਆਪਣਾ ਗੁਆਚ ਗਿਆ ਜਾਂ ਮਰ ਗਿਆ, ਰੁੜ੍ਹ ਗਿਆ, ਉਹ ਆਪਾਂ ਉਹਨੂੰ ਪਸ਼ੂ ਦੁਬਾਰਾ ਲੈ ਕੇ ਦੇਣਾ। ਉਹਦਾ ਘਰ ਢਹਿ ਗਿਆ, ਘਰ ਆਪਾਂ ਦੁਬਾਰਾ ਪਾ ਕੇ ਦੇਣਾ। ਸਾਰੀਆਂ ਸੰਗਤਾਂ ਜਿੰਨੀਆਂ ਵੀ ਲੱਗੀਆਂ, ਮੈਂ ਜਿੰਨੇ ਵੀ ਆਪਣੇ ਗਵੱਈਏ ਵੀਰ ਆ, ਫਿਲਮ ਵਾਲੇ ਵੀਰ ਆ, ਧਾਰਮਿਕ ਸੰਸਥਾਵਾਂ ਜਾਂ ਮਤਲਬ ਵੀ ਕੋਈ ਸਾਡੇ ਕਿਸਾਨ ਵੀਰ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ। ਸੱਚੇ ਪਾਤਸ਼ਾਹ, ਸਾਡੇ ਕੋਲ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਨ ਵਾਸਤੇ। ਤੁਹਾਨੂੰ ਪਰਮਾਤਮਾ ਹਜ਼ਾਰਾਂ ਗੁਣਾ ਤਰੱਕੀਆਂ ਹੋਰ ਦੇਵੇ। ਇਹ ਮੇਰੀ ਬੇਨਤੀ ਆ। ਸਾਰਾ ਸਮਾਨ, DAP, diesel ਇਹ ਇਕੱਠਾ ਕਰਕੇ ਘਰੇ ਰੱਖ ਲਓ, ਡਰੰਮਾਂ 'ਚ ਭਰਾ ਕੇ ਪੈਸੇ ਇਕੱਠੇ ਕਰਕੇ ਰੱਖ ਲਓ। ਲੋੜ ਪਈ ਤਾਂ ਆਪਾਂ ਉਦੋਂ ਉੱਥੇ ਲੈ ਕੇ ਜਾਵਾਂਗੇ। ਇੱਕ ਇੱਕ ਪਿੰਡ, ਜੇ ਕੋਈ ਪਿੰਡ ਛੋਟੇ ਆ, ਉਹ ਦੋ ਪਿੰਡ ਲੈ ਲੈਣ ਗੋਦ, ਇੱਕ ਪਿੰਡ ਦੀ ਡਿਊਟੀ ਸੰਭਾਲ ਲਓ ਵੀ ਇਹਨੂੰ ਅਸੀਂ ਵਾਹ ਬੀਜ ਕੇ ਛੱਡਣਾ, ਭੱਜਣਾ ਨਹੀਂ ਕਿਤੇ ਉਸ ਪਿੰਡ, ਕਿਤੇ ਉਸ ਪਿੰਡ, ਉਹ ਨਹੀਂ ਕਰਨਾ ਆਪਾਂ। ਇਹ ਮੇਰੀ ਬੇਨਤੀ ਆ, ਆਪਾਂ ਸਾਰਾ ਸਮਾਨ ਇਕੱਠਾ ਕਰਕੇ ਘਰੇ ਰੱਖ ਲਓ। ਉੱਥੇ ਉਹਨਾਂ ਇਲਾਕੇ ਨਾਲ ਕਨੈਕਟ ਰੱਖੋ, ਜਿਵੇਂ ਸਾਡੀ ਕਮੇਟੀ ਦਾ ਇੱਧਰ ਫਿਰੋਜ਼ਪੁਰ ਕੋਲੇ ਪਿੰਡ ਆ ਤਿੰਨ ਚਾਰ, ਉਹਨਾਂ ਨਾਲ ਕਨੈਕਟ ਆ। ਇਹ ਹੱਥ ਬੰਨ੍ਹ ਕੇ ਬੇਨਤੀ ਮੇਰੀ ਸਾਰੇ ਵੀਰਾਂ ਨੂੰ, ਇਹ ਗੱਲ ਮੰਨਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।